ਲਓ ਵੀ ਦੋਸਤੋ, ਪੀਡੀਐਫ ਮੇਲੇ ਤੇ ਨਾ ਨਾਭੇ ਵਾਲੇ ਪੰਜ ਸੌ ਸੱਤ ਨੰਬਰ ਬੁੱਲ ਦੀ ਝੋਟੀ ਆਈ ਹੋਈ ਹੈ, ਸਿੰਗੋਂ ਘੋਨੀ ਹੈ ਤੇ ਇਹ ਮਿਲਕਿੰਗ ਦੇ ਕੰਪੀਟੀਸ਼ਨ ਦੇ ਵਿੱਚ ਆਈ ਹੋਈ ਹੈ ਜੀ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਹਾਂ, ਬਹੁਤ ਸੋਹਣਾ ਰਿਜ਼ਲਟ ਆ ਉਸ ਬੁੱਲ ਦਾ, ਤੇ ਆਪਾਂ ਸਾਰੀ ਇਹਦੇ ਬਾਰੇ ਝੋਟੀ ਬਾਰੇ ਡਿਟੇਲ ਪੁੱਛਦੇ ਆਂਗੇ ਵੀ ਕਿੰਨੇ ਦੁੱਧ ਤੇ ਚੱਲ ਰਹੀ ਹੈ ਜਾਂ ਘਰੇ ਕਿੰਨੇ ਤੇ ਚੱਲ ਰਹੀ ਸੀ, ਇੱਥੇ ਕੀ ਪੋਜੀਸ਼ਨ ਆ, ਕਿਸ ਤਰ੍ਹਾਂ ਉਹਦਾ ਰਿਜ਼ਲਟ ਰਿਹਾ, ਤੇ ਉਹ ਆਪਾਂ ਸਾਰੀ ਬਾਈ ਨਾਲ ਗੱਲਬਾਤ ਕਰਾਉਂਦੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਠੀਕ ਹੈ ਜੀ। ਆਪਣਾ ਬਾਈ?
ਮੇਰਾ ਨਾਮ ਸਤਨਾਮ ਸਿੰਘ ਜੀ।
ਠੀਕ ਹੈ ਜੀ। ਤੇ ਆਪਣਾ ਐਡਰੈਸ ਪੂਰਾ ਜੀ?
ਮੈਂ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ ਜੀ, ਹੈਬੋਵਾਲ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲੇ ਪਸ਼ੂ ਕਿੰਨੇ ਕੁ ਰੱਖੇ ਹੋਏ ਆ?
ਮੇਰੇ ਕੋਲ ਪੰਜਾਹ ਕੁ ਪਸ਼ੂ ਹੈਗੇ ਆ ਜੀ।
ਠੀਕ ਹੈ ਜੀ। ਆਪਣਾ ਇਹ ਦੁੱਧ ਦਾ ਕੰਮ ਹੈ?
ਹਾਂਜੀ।
ਠੀਕ ਹੈ। ਬਾਕੀ ਬਰੀਡ ਦੇ ਕੰਮ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇੱਥੇ ਝੋਟੀ ਲੈ ਕੇ ਆਏ ਆ ਇਹ ਨੀਲੀ ਰਾਵੀ ਦੀ, ਇਹ ਕਿਹੜੇ ਬੁੱਲ ਦੀ ਹੈਗੀ?
ਹਾਂਜੀ, ਇਹ ਪੰਜ ਸੌ ਸੱਤ ਦੀ ਹੈ ਜੀ।
ਨਾਭੇ ਵਾਲੇ ਦੀ।
ਹਾਂਜੀ, ਨਾਭੇ ਵਾਲੀ ਦੀ।
ਠੀਕ ਹੈ ਜੀ। ਤੇ ਇੱਥੇ ਆਪਾਂ ਇਹ ਮਿਲਕਿੰਗ ਦੇ ਵਿੱਚ ਲੈ ਕੇ ਆਏ ਆ?
ਹਾਂਜੀ, ਮਿਲਕਿੰਗ ਦੇ ਵਿੱਚ ਜੀ।
ਠੀਕ ਹੈ। ਤੇ ਇਹ ਕੰਪਲੀਟ ਹੋ ਗਈ ਤਕਰੀਬਨ ਮਿਲਕਿੰਗ ਦਾ ਨਾ?
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਨੇ?
ਇਹਨੇ ਬਾਈ ਕਿਲੋ ਚਾਰ ਸੌ ਛੱਤੀ ਗ੍ਰਾਮ।
ਠੀਕ ਹੈ। ਕਿਹੜੀ ਪੋਜੀਸ਼ਨ ਰਹੀ ਹੈ?
ਇਹ ਚੌਥੀ ਪੋਜੀਸ਼ਨ ਤੇ ਰਹੀ ਹੈ ਜੀ।
ਚੌਥੀ ਪੋਜੀਸ਼ਨ ਤੇ ਰਹੀ ਹੈ। ਠੀਕ ਹੈ ਜੀ। ਤੇ ਉਹ ਸੈੱਟ ਰਹੀ ਹੈ ਝੋਟੀ?
ਹਾਂਜੀ, ਸੈੱਟ ਇਹਦੇ ਨਾ ਥੋੜਾ ਜਿਹਾ ਇੱਥੇ ਮੇਲੇ ਦੇ ਵਿੱਚ ਆ ਕੇ ਆਪਾਂ ਜਿੱਦਾਂ ਗੁੜ ਗੜ ਪਾ ਦਈਦਾ, ਭਲਾਂ ਪੈ ਗਈਆਂ ਸੀ ਚੱਡੇ ਤੇ, ਤੇ ਉਹਦਾ ਕਰਕੇ ਥੋੜਾ ਜਿਹਾ ਚੱਡੇ ਤੇ ਭਲਾਂ ਪੈਣ ਕਰਕੇ ਟੀਕੇ ਲਾਉਣੇ ਪੈ ਗਏ ਤੇ ਦੁੱਧ ਚਾਰ ਕਿਲੋ ਘਰ ਨਾਲੋਂ ਘੱਟ ਕੱਢਿਆ ਇਹਨੇ।
ਅੱਛਾ ਜੀ। ਅੱਛਾ ਵੀ ਉਹਦੇ ਨਾਲ ਫਰਕ ਪੈ ਗਿਆ ਨਾ।
ਘਰੇ ਛੱਬੀ ਸਤਾਈ ਤੇ ਵਧੀਆ ਤਰਦੀ ਹੈ।
ਘਰੇ, ਅੱਛਾ, ਘਰੇ ਛੱਬੀ ਸਤਾਈ ਤੇ ਚੱਲਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਆ ਇਹਦਾ ਦੂਜਾ ਗਾ?
ਦੂਜਾ ਸੂਆ, ਛੇ ਦੰਦ ਆ ਜੀ।
ਛੇ ਦੰਦ ਦਾ ਮੂੰਹੋਂ।
ਹਾਂਜੀ ਹਾਂਜੀ।
ਠੀਕ ਹੈ। ਛੋਟੀ ਉਮਰ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ, ਛੋਟੀ ਉਮਰ 'ਚ ਹੀ ਹੈ ਜੀ।
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ?
ਪਹਿਲੇ ਨੇ ਅਠਾਰਾਂ ਕਿਲੋ ਸੌ ਗ੍ਰਾਮ ਦੀ ਘਰੇ ਲਾਈਵ ਕੀਤੀ ਸੀ ਅਸੀਂ, ਉਦੋਂ ਇਹ ਚਾਰ ਮਹੀਨੇ ਦੀ ਗੱਭਣ ਸੀਗੀ ਤੇ ਸੱਤ ਮਹੀਨੇ ਦੀ ਸੂਈ ਹੋਈ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਡਾਕਟਰ ਜਗਜੀਤ ਪ੍ਰੀਤ ਵਾਲੇ ਪ੍ਰੀਤ।
ਲਾਈਵ ਕਿਹੜੇ ਚੈਨਲ ਤੇ ਹੋਈ ਵੀ ਆ ਉਹ? ਜਗਜੀਤ ਵਾਲੇ ਛੰਨਾ ਵਾਲੇ ਤੇ। ਅੱਛਾ, ਉਹ ਤੇ ਲਾਈਵ ਹੋਈ ਵੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਸ ਵਾਰ ਹੁਣ ਘਰੇ ਕੱਢ ਰਹੀ ਆ ਛੱਬੀ।
ਛੱਬੀ ਸਤਾਈ ਕਿਲੋ ਦੁੱਧ ਤੇ ਵਧੀਆ ਲਾਈਨ ਦੇ ਵਿੱਚ ਖੜ ਕੇ ਚੱਲੀ ਜਾਂਦੀ ਹੈ ਜੀ।
ਠੀਕ ਹੈ। ਤੇ ਦੁੱਧ ਦਿੰਦੀ ਲੰਮਾ ਸਮਾਂ?
ਹਾਂਜੀ ਹਾਂਜੀ, ਬਹੁਤ ਲੰਮਾ, ਪੰਦਰਾਂ ਕਿਲੋ ਦੁੱਧ ਤੇ ਡਰਾਈ ਕੀਤੀ ਸੀ ਸੱਤਵੇਂ ਮਹੀਨੇ 'ਚ ਜੀ।
ਅੱਛਾ ਜੀ।
ਬਹੁਤ ਲੰਮਾ ਦੁੱਧ ਦਿੱਤਾ ਜੀ।
ਲੰਮਾ ਸਮਾਂ ਦੁੱਧ ਦਿੱਤਾ ਫਿਰ ਤਾਂ ਨਾ।
ਹਾਂਜੀ ਹਾਂਜੀ, ਬਹੁਤ ਠੰਡੀ ਹੈ ਜੀ।
ਬਾਕੀ ਠੰਡੀ ਆ ਪੂਰੀ ਹੈ ਨਾ? ਤੇ ਚੋਣ ਚਾਣ ਨੂੰ ਕਿਵੇਂ ਆ?
ਚੋਣ ਚ ਚਵਾਈ ਵੀ ਬਹੁਤ ਇੱਕ ਨੰਬਰ ਆ ਜੀ।
ਇੱਕ ਨੰਬਰ ਹੈ।
ਹਾਂਜੀ,
ਚੌਂਟ ਦਾ ਲਿਖਿਆ ਹੋਇਆ ਥੱਲੇ।
ਠੀਕ ਹੈ।
ਥਾਣ ਵੀ ਥਾਣ ਵੀ ਆ ਗਿੱਠ ਗਿੱਠ ਦੀ ਵਿੱਚ ਤੇ ਥਾਣ ਆ ਇਹਦੇ, ਤੇ ਥਣਾਂ ਦਾ ਗੈਪ ਵੀ ਤੇ ਥਣ ਬਿਲਕੁਲ ਸਟੇਟ ਆ, ਜਿੱਦਾਂ ਅੱਜ ਕੱਲ ਜੱਜ ਮੰਗਦੇ ਆ ਕੰਪੀਟੀਸ਼ਨ ਦੇ ਵਿੱਚ, ਬਿਊਟੀ ਵਾਲੇ ਦੇ ਵਿੱਚ, ਬਿਲਕੁਲ ਸਟੇਟ ਸਿੱਧੇ ਥਣ ਆ, ਬਹੁਤ ਸੋਹਣੇ ਥਣ।
ਠੀਕ ਹੈ ਜੀ। ਹਾਂਜੀ, ਠੀਕ ਹੈ। ਆ ਬਿਊਟੀ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਨਾ, ਮਿਲਕ ਤੇ ਬਿਊਟੀ ਵਾਲੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਮਿਲਕ ਬਿਊਟੀ ਚ ਵੀ ਲੜ ਸਕਦੀ ਹੈ।
ਹਾਂਜੀ। ਤੇ ਜਿਹੜੇ ਬਈ ਇਹਦੇ ਸਿੰਗ ਸੀਗੇ ਫਿਰ ਦਗਾਏ ਵੀ ਸ਼ੁਰੂ ਤੋਂ?
ਸਿੰਘ ਦਾਗੇ ਹੋਏ ਆ ਜੀ ਇਹਦੇ।
ਸ਼ੁਰੂ ਤੋਂ ਹੀ।
ਹਾਂਜੀ, ਸ਼ੁਰੂ ਤੋਂ ਹੀ। ਇਹ ਆਪਾਂ ਯੂਨੀਵਰਸਿਟੀ ਚੋਂ ਲਈ ਸੀਗੀ ਜੀ, ਤੇ ਯੂਨੀਵਰਸਿਟੀ ਸਾਰਿਆਂ ਨੂੰ ਦਾਗ ਦਿੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਯੂਨੀਵਰਸਿਟੀ ਚੋਂ ਮੇਰਾ ਦੋਸਤ ਹੈ ਇੱਕ ਹੈ ਬੋਲ ਡੈਰੀਆਂ ਦੇ ਵਿੱਚ ਰਾਜਾ ਜੀ, ਉਹਨੇ ਲਈ ਸੀ, ਉਹ ਤੋਂ ਤੋਂ ਮੈਂ ਲਈ ਸੀ।
ਉੱਥੇ ਤਾਂ ਫਿਰ ਖੁੱਲੀਆਂ ਰਹਿੰਦੀਆਂ ਹਨਾ? ਹਾਂਜੀ। ਅੱਛਾ, ਉਹਨਾਂ ਤੁਸੀਂ ਲੈ ਲਈ ਸੀਗੀ।
ਹਾਂਜੀ,
ਠੀਕ ਹੈ ਜੀ।
ਤੇ ਫਿਰ ਕਿਵੇਂ ਤੁਸੀਂ ਆਪਣੇ ਪੰਜ ਸੌ ਸੱਤ ਦੇ ਰਿਜ਼ਲਟ ਤੋਂ ਕਿਵੇਂ ਲੱਗਿਆ ਫਿਰ ਤੁਹਾਨੂੰ?
ਬਹੁਤ ਵਧੀਆ ਜੀ। ਮੈਂ ਹੁਣ ਆਹ ਨਾ- ਇੱਕ ਮੇਰੇ ਕੋਲ ਮੱਝ ਹੋਰ ਮੈਂ ਮੇਲੇ ਤੇ ਲੈ ਕੇ ਆਇਆ, ਉਹਦੇ ਉਹਨੂੰ ਵੀ ਹੁਣ ਇੱਥੇ ਪੰਜ ਸੌ ਸੱਤ ਦਾ ਹੀ ਸੀਮਨ ਰਖਾਉਣ ਲੱਗੀ ਆ ਜੀ, ਹੀਟ ਚ ਆ ਗਈ ਉਹ।
ਹਾਂਜੀ। ਅੱਛਾ ਅੱਛਾ, ਉਹਦੇ ਪੰਜ ਸੌ ਸੱਤ ਰਖਾਉਣਾ।
ਹਾਂਜੀ, ਉਹਦੇ ਪੰਜ ਸੌ ਸੱਤ ਰਖਾਉਣ।
ਠੀਕ ਹੈ, ਵੀ ਇਹਦਾ ਤੁਹਾਨੂੰ ਰਿਜ਼ਲਟ ਵਧੀਆ ਮਿਲਿਆ ਹਨਾ, ਤਾਂ ਕਰਕੇ ਤੁਸੀਂ ਰਖਾਉਣਾ ਹੈ।
ਹਾਂਜੀ, ਵਧੀਆ ਮਿਲਿਆ ਜੀ। ਹਾਂਜੀ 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 ਹਾਂਜੀ
ਠੀਕ ਹੈ ਜੀ। ਆਹ ਪੰਜ ਸੌ ਸੱਤ ਬੁੱਲ ਬਹੁਤ ਵਧੀਆ ਹੈਗਾ, ਚੰਗੇ ਰਿਕਾਰਡ ਦਾ ਹੈਗਾ ਹਨਾ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਝੋਟੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਦੇਖ ਸਕਦੇ ਹੋ ਬਹੁਤ ਚੰਗਾ ਰਿਜ਼ਲਟ ਆ ਪੰਜ ਸੌ ਸੱਤ ਦਾ।
ਭਾਈ ਬੰਦਿਆਂ ਨੂੰ ਕਹ ਭਾਈ ਨਾਗ ਦਾ ਵੀ ਗਿਫਟ ਮਿਲ ਰਿਹਾ, ਨੌ ਸੌ ਤੀਹ ਦਾ ਹੀ ਮਿਲਦਾ। ਕਿਉਂ ਜੀ
ਦੇਖੋ
ਹਾਂ ਹਾਂ,
ਭਾਈ ਸਾਹਿਬ? ਜਿਹੜੀ ਚੀਜ਼ ਤੇਰੀ ਜੀ ਕਰਦਾ ਲਵਾ ਲੈ ਹੈ ਜੀ।
ਇਧਰੋਂ ਵੀ ਦੇਖ ਸਕਦੇ ਹੋ ਤੁਸੀਂ,
ਨੌ ਸੌ ਤੀਹ ਦਾ ਲਵਾ ਲੈਨੇ ਆ।
ਉੱਥੇ ਲਾ ਨੌ ਸੌ ਤੀਹ ਜਿਹੜੀ ਚੀਜ਼ ਤੇਰਾ ਜੀ ਕਰਦਾ।
ਬਹੁਤ ਚੰਗੀ ਝੋਟੀ ਹੈਗੀ ਤੇ ਬਹੁਤ ਚੰਗੇ ਰਿਜ਼ਲਟ ਆ ਗਏ ਪੰਜ ਸੌ ਸੱਤ ਤੇ, ਤੇ ਮਾਰਕਿੰਗ ਵੀ ਬਹੁਤ ਵਧੀਆ ਹੈਗੀ। ਇੱਧਰ ਤੁਸੀਂ ਦੇਖ ਸਕਦੇ ਹੋ।